ਹਾਂਜੀ ਸਾਥੀਓ, GNDS academy YouTube channel ਤੇ ਤੁਹਾਡਾ ਸਵਾਗਤ ਕੀਤਾ ਜਾਂਦਾ ਹੈ। ਆਪਾਂ ਲੈ ਕੇ ਆਏ ਹਾਂ ਜੀ ਤੁਹਾਡੇ ਵਾਸਤੇ ਇੱਕ ਨਵੀਂ ਜਾਣਕਾਰੀ, ਜਿਹੜੀ ਕਿ ਬਹੁਤ ਹੀ ਵੱਡੀ ਅਪਡੇਟ ਹੈ। ਸੋ ਸਾਰੀ ਜਾਣਕਾਰੀ ਨੂੰ ਵੀਡੀਓ ਨੂੰ ਲਾਸਟ ਤੱਕ ਦੇਖ ਕੇ ਸਮਝ ਜ਼ਰੂਰ ਲੈਣਾ। ਸੋ ਕਾਫੀ ਫਾਇਦੇਮੰਦ ਹੋਣ ਜਾ ਰਹੀ ਹੈ, ਖਾਸ ਕਰਕੇ ਬੀਐਡ ਵਿਦਿਆਰਥੀਆਂ ਦੇ ਲਈ, ਤੇ ਕਾਫੀ ਕੁਝ ਬਦਲਣ ਜਾ ਰਿਹਾ ctet ਨੂੰ ਲੈ ਕੇ। ਸੋ ਸਾਥੀਓ, ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਸੋ ਇਸ ਜਾਣਕਾਰੀ ਦੇ ਐਂਡ ਤੱਕ ਜ਼ਰੂਰ ਬਣੇ ਰਹਿਣਾ। ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਇਸ ਜਾਣਕਾਰੀ ਦੀ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਤੇ ਹੋਰਨਾਂ ਸਾਥੀਆਂ ਦੇ ਨਾਲ ਸ਼ੇਅਰ ਵੀ ਜ਼ਰੂਰ ਕਰੋ, ਤਾਂ ਕਿ ਹਰ ਇੱਕ ਸਾਥੀ ਤੱਕ ਇਹ ਜਾਣਕਾਰੀ ਪਹੁੰਚ ਜਾਵੇ, ਕਿਉਂਕਿ ਜਿਹੜੇ ਇਹ ਬਦਲਾਅ ਹੋਣ ਜਾ ਰਹੇ ਨੇ, ਉਹਨਾਂ ਨੇ ਤੁਹਾਨੂੰ ਰੁਜ਼ਗਾਰ ਦੀ ਜਿਹੜੀ ਇੱਕ ਸ਼ਰਤ ਹੈ ਉਹਦੇ ਵਿੱਚ ਕੁਆਲੀਫਾਈ ਕਰਾਉਣਾ। ਸੋ ਤਾਂ ਕਰਕੇ ਇਹ ਜਾਣਕਾਰੀ ਤੁਹਾਡੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਜ਼ਰੂਰੀ ਹੈ। ਸਾਥੀਓ, ctet ਸਾਲ ਦੇ ਵਿੱਚ ਇੱਕ ਵਾਰ ਹੁੰਦਾ ਹੈ। ਮੋਸਟਲੀ ਜੁਲਾਈ ਦੇ ਵਿੱਚ ਨੋਟੀਫਿਕੇਸ਼ਨ ਜਾਂ ਕਹਿ ਲਓ ਕਿ ctet ਦੀ ਜਿਹੜੀ ਅਪਲਾਈ ਡੇਟ ਆ ਉਹ ਸਟਾਰਟ ਹੋ ਜਾਂਦੀ ਹੁੰਦੀ ਹੈ। ਇਸ ਵਾਰ ਨਹੀਂ ਹੋਈ। ਇਸ ਨੂੰ ਲੈ ਕੇ ਜਦੋਂ ਪੱਤਰਕਾਰਾਂ ਨੇ ਸਵਾਲ ਕੀਤਾ ਡਿਪਾਰਟਮੈਂਟ ਨੂੰ, ਤਾਂ ਉਹਨਾਂ ਦੀ ਜਿਹੜੀ ਰਿਪਲਾਈ ਆਈ ਹੈ ਉਹਨੂੰ ਇੱਕ ਨਿਊਜ਼ ਦੇ ਰੂਪ ਦੇ ਵਿੱਚ ਤੁਹਾਨੂੰ ਮਤਲਬ ਸਮਝਾਇਆ ਗਿਆ, ਦੱਸਿਆ ਗਿਆ, ਡਿਟੇਲ ਹੈ ਤੁਹਾਡੇ ਲਈ। ਸੋ ਆਉਣ ਵਾਲਾ ctet ਕਾਫੀ ਕੁਝ ਬਦਲ ਕੇ ਆਵੇਗਾ, ਆਪਣੇ 'ਚ ਕਾਫੀ ਬਦਲਾਅ ਲੈ ਕੇ ਆਵੇਗਾ। ਤੇ ਸਭ ਤੋਂ ਵੱਡੀ ਜਾਣਕਾਰੀ ਜਿਹੜੀ ਤੁਹਾਡੀ ਕਿ ਤੁਸੀਂ ਪ੍ਰੀ ਪ੍ਰਾਇਮਰੀ ਤੋਂ ਲੈ ਕੇ ਪਲੱਸ 2 ਕਲਾਸ ਤੱਕ, ਪ੍ਰੀ ਪ੍ਰਾਇਮਰੀ ਤੋਂ ਲੈ ਕੇ ਸਾਥੀਓ ਪਲੱਸ 2 ਕਲਾਸ ਤੱਕ ਜਿਹੜੇ ਹੈਗੇ ਨੇ b.ed ਵਾਲੇ ਸਾਥੀ, ਉਹ ਐਲੀਜੀਬਲ ਹੋ ਜਾਣਗੇ ਇਸ ਪ੍ਰਕਿਰਿਆ ਤੋਂ ਬਾਅਦ ਜਾਂ ਇਸ ਤਰ੍ਹਾਂ ਦਾ ਟੈਟ ਹੈ ਜਿਹੜਾ ਉਹ ਕਲੀਅਰ ਕਰਨ ਤੋਂ ਬਾਅਦ। ਸੋ ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਮੋਸਟਲੀ ਇਸੇ ਤਰ੍ਹਾਂ ਦਾ ਜਿਹੜਾ ਪੈਟਰਨ ਹੈ, ਜੋ ਵੀ ਸੈਂਟਰ ਐਜੂਕੇਸ਼ਨ ਪਾਲਿਸੀਆਂ ਬਣਾਉਂਦੀ ਹੈ ਤੇ ਉਹ ਸਟੇਟਾਂ ਨੂੰ ਵੀ ਫੋਲੋ ਕਰਨਾ ਪੈਂਦਾ, ਜਾਂ ਕਹਿ ਲਓ ਕਿ ਸਟੇਟ ਵੀ ਫੋਲੋ ਕਰਦੇ ਆ। ਤੁਹਾਨੂੰ ਪਿੱਛੇ ਜੇ ਕਾਫੀ ਟਾਈਮ ਪਹਿਲਾਂ ਵੀਡੀਓ ਪਾਈ ਸੀ ਕਿ ptet ਦੇ ਵਿੱਚ ਬਦਲਾਅ ਹੋ ਜਾਣਗੇ। ਸੋ ਇਸੇ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗਾ ਕਿ ptet ਹੈ ਜਿਹੜਾ ਉਹ ਵੀ ਬਦਲ ਜੂਗਾ। ਠੀਕ ਹੈ ਜੀ, ptet ਦੇ ਵਿੱਚ ਵੀ ਬਦਲਾਅ ਆਊਗਾ। ਸੋ ਉਹ ਸਰਕਾਰ ਤੇ ਜਾਂ ਕਹਿ ਲਓ ਕਿ ਪੰਜਾਬ ਗੌਰਮੈਂਟ ਤੇ ਡਿਪੈਂਡ ਹੈ ਕਿ ਉਹ ਇਸ ਬਦਲਾਅ ਨੂੰ ਜਾਂ ਇਹਨਾਂ ਚੇਂਜਸ ਨੂੰ ਕਦੋਂ ਐਕਸੈਪਟ ਕਰਦੇ ਨੇ, ਕਦੋਂ ਲਾਗੂ ਕਰਦੇ ਨੇ। ਠੀਕ ਹੈ ਜੀ। ਸੋ ਆਉਣ ਵਾਲਾ ਟਾਈਮ ਹੈ ਜਿਹੜਾ ਤੁਹਾਨੂੰ ਦੇਖਣ ਨੂੰ ਜ਼ਰੂਰ ਮਿਲੂਗਾ ਕਿ ਉਹ ਵੀ ਇਸੇ ਪੈਟਰਨ ਤੇ ਆ ਜਾਣਗੇ। ਠੀਕ ਹੈ, ਸਟੇਟ ਮੋਸਟਲੀ ਕਾਫੀ ਸਟੇਟ ਆ ਜਿਹੜੇ ਹੂਬਹੂ ਇਕੱਲੇ ctet ਨੂੰ ਹੀ ਲਾਗੂ ਕਰ ਰਹੇ ਆ। ਇਸੇ ਤਰ੍ਹਾਂ ਹੋ ਸਕਦਾ ਇਹੀ ਟੈਟ ਹੈ ਜਿਹੜਾ ਜਾਂ ਇਹੀ ਕਰਿਕੂਲਮ ਜਾਂ ਜਿਹੜੇ ਰੂਲਸ ਰੈਗੂਲੇਸ਼ਨਸ ਨੇ ਉਹਨਾਂ ਨੂੰ ਫੋਲੋ ਕਰਕੇ ਜਾਂ ਉਹਨਾਂ ਨੂੰ ਲਾਗੂ ਕੀਤਾ ਜਾਵੇ, ਜਾਂ ਥੋੜ੍ਹੇ ਬਹੁਤੇ ਬਦਲਾਅ ਦੇ ਨਾਲ, ਠੀਕ ਹੈ, ਭੂਗੋਲਿਕ ਖਿੱਤੇ ਦੇ ਨਾਲ, ਲੈਂਗੁਏਜ ਨਾਲ ਰਿਲੇਟਡ ਹੋਣ ਕਰਕੇ ਅਤੇ ਜਿਹੜਾ ਹੈਗਾ ਧਰਮ, ਰਿਲੀਜਨ, ਸੱਭਿਆਚਾਰ, ਕਲਚਰ ਨਾਲ ਰਿਲੇਟਡ ਹੋਣ ਕਰਕੇ ਕੁਛ ਬਦਲਾਅ ਆ ਜਾਣ। ਪਰ ਜਿੰਨੀ ਕੁ ਜਾਣਕਾਰੀ ਜਾਂ ਆਪਾਂ ਹੁਣ ਤੱਕ ਐਜੂਕੇਸ਼ਨ ਸੈਕਟਰ ਦੇ ਵਿੱਚੋਂ ਦੇਖੀ ਹੈ ਕਿ ਇਹ ਰੂਲਾਂ ਨੂੰ ਜਿਹੜਾ ਹੈਗਾ ਸਟੇਟ ਗੌਰਮੈਂਟ ਵੀ ਫੋਲੋ ਕਰਦੀ ਹੈ, ਤਾਂ ਸੰਭਾਵਿਤ ਹੈ, ਠੀਕ ਹੈ, ਮੈਂ ਫਿਰ ਕਹਿੰਦਾ ਕਿ ਸੰਭਾਵਿਤ ਹੈ, ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਪੀ ਟੈਟ ਆ ਸਾਥੀਓ, ਉਹਦਾ ਰੂਪ ਵੀ ਤੁਹਾਨੂੰ ਬਦਲਿਆ ਹੋਇਆ ਦੇਖਣ ਨੂੰ ਮਿਲੂਗਾ। ਸੋ ਉਹ ਗੌਰਮੈਂਟ 'ਤੇ ਡਿਪੈਂਡ ਆ, ਦੁਬਾਰਾ ਫਿਰ ਰਿਪੀਟ ਕਰਦੇ ਹਾਂ ਕਿ ਉਹ ਕਦੋਂ ਇਹ ਬਦਲਾਅ ਕਰਨ ਜਾ ਰਹੀ ਹੈ ਜਾਂ ਕਰਦੀ ਹੈ ਜਾਂ ਕਦੋਂ ਇਹਨਾਂ ਚੀਜ਼ਾਂ ਨੂੰ ਐਕਸੈਪਟ ਕਰਦੀ ਹੈ। ਸੋ ਹੁਣ ਦੇਖੋ ਜੀ, ਜਿਵੇਂ ਤੁਹਾਨੂੰ ਇਹ ਜਾਣਕਾਰੀ ਹੈ ਜਿਹੜੀ ਮੈਂ ਦੱਸਦਾ, ctet ਦੇ ਵਿੱਚ ਇੱਕ ਇਤਿਹਾਸਕ ਤਬਦੀਲੀ ਹੋਣ ਜਾ ਰਹੀ ਹੈ। ਇੱਕ ਨਹੀਂ, CBSE ਹਰ ਸਾਲ ctet ਪ੍ਰੀਖਿਆਵਾਂ ਕਰਵਾਵੇਗਾ। ctet ਹੈ ਜਿਹੜੇ ਚਾਰ ਪੱਧਰਾਂ 'ਤੇ ਕਰਵਾਈ ਜਾਵੇਗੀ। ਮੋਸਟ ਇੰਪੋਰਟੈਂਟ, ਜਿਹੜੇ ਇਹਦੇ ਚਾਰ ਪੱਧਰ ਹੋ ਜਾਣਗੇ, ਮਤਲਬ ਚਾਰ ਤਰ੍ਹਾਂ ਦਾ ਜਿਹੜਾ ਹੈਗਾ ctet ਉਹ ਤੁਹਾਨੂੰ ਦੇਖਣ ਨੂੰ ਮਿਲੂਗਾ। ਚਾਰ ਲੈਵਲ ਹੋ ਜਾਣਗੇ ਇਹਦੇ ਸਾਥੀਓ, ਅਤੇ ਚਾਰ ਲੈਵਲਾਂ ਦੇ ਵਿੱਚ ਤੁਹਾਨੂੰ ਜਿਹੜਾ ctet ਹੈ ਉਹ ਵੇਖਣ ਨੂੰ ਮਿਲੂਗਾ। ਸੋ ਉਹਦੀ ਜਾਣਕਾਰੀ ਅੱਗੇ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕਹਿੰਦੇ ਕਿ ctet ਪ੍ਰੀਖਿਆ ਪ੍ਰਣਾਲੀ ਦੇ ਵਿੱਚ ਇੱਕ ਇਤਿਹਾਸਕ ਬਦਲਾਅ ਹੋਣ ਜਾ ਰਿਹਾ ਹੈ। ਕੇਂਦਰੀ ਸੈਕੰਡਰੀ ਸਿੱਖਿਆ ਬੋਰਡ ਯਾਨੀ ਕਿ CBSE ਹੁਣ ਹਰ ਸਾਲ ctet ਪ੍ਰੀਖਿਆ ਸਿਰਫ ਇੱਕ ਨਹੀਂ ਸਗੋਂ ਚਾਰ ਪੱਧਰਾਂ 'ਤੇ ਕਰਵਾਵੇਗਾ ਸਾਥੀਓ। ਠੀਕ ਹੈ, ਧਿਆਨ ਰੱਖਣਾ, 4 ਲੈਵਲ ਹੋਣਗੇ, ਚਾਰ ਲੈਵਲ। ਇਹ ਵੱਡਾ ਬਦਲਾਅ ਨਵੀਂ ਸਿੱਖਿਆ ਨੀਤੀ 2020 NEP, ਜਿਹੜੀ ਨਵੀਂ ਪਾਲਿਸੀ ਐਜੂਕੇਸ਼ਨ ਪਾਲਿਸੀ, ਉਹਦੇ ਮੁਤਾਬਕ ਜਲਦੀ ਹੀ ਲਾਗੂ ਹੋਣ ਵਾਲੇ ਰਾਸ਼ਟਰੀ ਅਧਿਆਪਕ ਸਿੱਖਿਆ ਪ੍ਰੀਸ਼ਦ NTCE act 2025 ਦੇ ਤਹਿਤ ਲਿਆਂਦਾ ਜਾ ਰਿਹਾ ਹੈ, ਜੋ ਅਧਿਆਪਕ ਭਰਤੀ ਪ੍ਰਕਿਰਿਆ ਨੂੰ ਵਿਆਪਕ, ਕਹਿੰਦੇ ਸਮਾਵੇਸ਼ੀ ਅਤੇ ਆਧੁਨਿਕ ਬਣਾਵੇਗਾ। ਇਸ ਦੇ ਨਾਲ ਕੀ ਹੈ ਜੀ, ਭਰਤੀ ਪ੍ਰਕਿਰਿਆ ਵਿਆਪਕ ਹੋ ਜੂਗੀ, ਸਮਾਵੇਸ਼ੀ ਹੋ ਜੂਗੀ ਅਤੇ ਆਧੁਨਿਕ ਹੋ ਜੂਗੀ, ਉਹਦੇ ਵਿੱਚ ਮੋਡਰਨਾਈਜੇਸ਼ਨਸ ਆ ਜੂਗੀ, ਮਤਲਬ ਜੋ ਕਮੀਆਂ ਖਾਮੀਆਂ ਕੁਛ ਹੁੰਦੀਆਂ ਨੇ ਟੈਕਨੀਕਲੀ ਉਹ ਵੀ ਦੂਰ ਹੋ ਜਾਣਗੀਆਂ। ਕਹਿੰਦੇ NCTE act 2025 ਦਾ ਖਰੜਾ ਫਰਵਰੀ 2025 ਦੇ ਵਿੱਚ ਜਾਰੀ ਕੀਤਾ ਗਿਆ ਸੀ। ਤੁਹਾਨੂੰ ਉਸ ਟਾਈਮ 'ਤੇ ਵੀਡੀਓ ਪਾ ਕੇ ਵੀ ਦੱਸਿਆ ਸੀ ਕਿ ਕਾਫੀ ਚੇਂਜਸ ਆਉਣਗੀਆਂ, ਅਤੇ ਇਸੇ ਤਰ੍ਹਾਂ ਹੁਣ ਇਸ ਨੂੰ ਅਗਸਤ 2025 ਦੇ ਵਿੱਚ ਦੇਸ਼ ਭਰ ਦੇ ਵਿੱਚ ਲਾਗੂ ਕਰ ਦਿੱਤਾ ਜਾ ਰਿਹਾ। ਠੀਕ ਹੈ ਜੀ, ਸਮਝ ਗਏ ਨਾ? ਸੋ ਦੇਸ਼ ਭਰ ਦੇ ਵਿੱਚ ਲਾਗੂ ਹੋ ਜਾਊਗਾ ਜੀ ctet। ਇਸ ਲਈ NCTE ਦੇ ਇੱਕ ਗਜ਼ਟ ਦਾ ਨੋਟੀਫਿਕੇਸ਼ਨ ਹੈ ਜਿਹੜਾ ਕਹਿੰਦੇ ਉਹ ਵੀ ਜਾਰੀ ਕੀਤਾ ਜਾਵੇਗਾ। ਇਸ ਕੌਂਸਲ ਦੇ ਚੇਅਰਮੈਨ ਨੇ ਪ੍ਰੋਫੈਸਰ ਪੰਕਜ ਅਰੋੜਾ ਜੀ। ਪ੍ਰੋਫੈਸਰ ਪੰਕਜ ਅਰੋੜਾ ਜੀ ਨੇ ਜਾਣਕਾਰੀ ਦਿੱਤੀ ਅਤੇ ਸਪਸ਼ਟ ਕੀਤਾ ਕਿ ਜਿਵੇਂ ਹੀ ਇਹ ਐਕਟ ਲਾਗੂ ਹੋਵੇਗਾ, ਬੀਐਡ ਡਿਗਰੀ ਧਾਰਕਾਂ ਨੂੰ ਪ੍ਰਾਇਮਰੀ ਪੱਧਰ, ਮੋਸਟ ਇੰਪੋਰਟੈਂਟ ਜਾਣਕਾਰੀ ਹੈ ਤੁਹਾਡੇ ਲਈ, ਬੀਐਡ ਜਿਹੜੇ ਧਾਰਕ ਨੇ ਉਹਨਾਂ ਨੂੰ ਪ੍ਰਾਇਮਰੀ ਪੱਧਰ 'ਤੇ ਸਾਥੀਓ, ਠੀਕ ਹੈ ਜੀ, ਬੀਐਡ ਡਿਗਰੀ ਧਾਰਕਾਂ ਨੂੰ ਪ੍ਰਾਇਮਰੀ ਪੱਧਰ ਕਲਾਸ 1 ਤੋਂ 5 ਅਤੇ ਸਹਾਇਕ ਅਧਿਆਪਕ ਬਣਨ ਦਾ ਅਧਿਕਾਰ ਮਿਲੇਗਾ, ਜੋ ਹੁਣ ਤੱਕ DElEd ਯਾਨੀ ਕਿ ETT ਧਾਰਕਾਂ ਤੱਕ ਹੀ ਸੀਮਤ ਸੀਗਾ। ਮਤਲਬ ਇੱਕ ਵਾਰ ਫਿਰ ਜਿਹੜਾ ਚੇਂਜ ਹੋਣ ਜਾ ਰਹੀ ਹੈ, ਜਿਹਦੇ ਕਰਕੇ 23 64 ਭਰਤੀ ਸੀ, ਠੀਕ ਹੈ, ਕਾਫੀ ਕਲੈਸ਼ ਹੋਏ ਤੇ ਉਸ ਤਰ੍ਹਾਂ ਇੱਥੇ ਇਹ ਹੁਣ ਰੂਲਾਂ ਦੇ ਵਿੱਚ ਐਡ ਹੋ ਜਾਊਗਾ ਕਿ ਬੀਐਡ ਵਾਲੇ ਵੀ ETT cadre ਦੇ ਵਿੱਚ ਅਪਲਾਈ ਕਰ ਸਕਦੇ ਨੇ। ਸੋ ਬੀਐਡ ਧਾਰਕਾਂ ਦੇ ਲਈ ਇਹ ਬਹੁਤ ਹੀ ਚੰਗੀ ਖਬਰ ਹੈ, ਠੀਕ ਹੈ ਜੀ, ਜਿਹਦੇ ਕਰਕੇ ਉਹ CTET ਨੂੰ ਕੁਆਲੀਫਾਈ ਕਰਕੇ ਜਿਹੜੀਆਂ ਸੈਂਟਰ ਦੀਆਂ ਪੋਸਟਾਂ ਹੋਣਗੀਆਂ, ਉਹਦੇ ਵਿੱਚ ਉਹ ETT ਦੇ ਲਈ ਵੀ ਕੁਆਲੀਫਾਈ ਹੋ ਜਾਣਗੇ, ਫਸਟ ਕਲਾਸ ਤੋਂ ਲੈ ਕੇ ਪੰਜਵੀਂ ਕਲਾਸ ਤੱਕ। ਇੱਥੇ ਨੋਟ ਕਰਨ ਯੋਗ ਗੱਲ ਇਹ ਹੈ ਕਿ ਆਉਣ ਵਾਲੇ ਸਮੇਂ 'ਚ ਹੋ ਸਕਦਾ ਹੈ, ਬਹੁਤ ਹੀ ਜ਼ਿਆਦਾ ਚਾਂਸ ਨੇ ਕਿ ਜਿਹੜਾ PTET ਆ ਸਾਥੀਓ, ਠੀਕ ਹੈ, ਉਹ ਵੀ ਇਸ ਤੌਰ ਤਰੀਕਿਆਂ ਨੂੰ ਫੋਲੋ ਕਰਕੇ ਜਾਂ ਕਹਿ ਲਓ ਕਿ ਗੌਰਮੈਂਟ ਇਹਨਾਂ ਤੌਰ ਤਰੀਕਿਆਂ ਨੂੰ ਫੋਲੋ ਕਰਕੇ ਲਾਗੂ ਕਰ ਦੇਵੇ, ਸੰਭਾਵਿਤ ਹੈ, ਠੀਕ ਹੈ, ਜ਼ਿਆਦਾ ਚਾਂਸ ਨੇ। ਬਾਕੀ ਉਹ ਗੌਰਮੈਂਟ ਤੇ ਡਿਪੈਂਡ ਹੈ ਕਿ ਕਰਨਾ ਕਿ ਨਹੀਂ ਕਰਨਾ। ਇਹਨਾਂ ਕਾਰਨਾਂ ਕਰਕੇ ਕਹਿੰਦੇ ਸਾਥੀਓ CTET, ਹੁਣ ਦੇਖੋ, ਇਹਨਾਂ ਕਾਰਨਾਂ ਕਰਕੇ ਕਹਿੰਦੇ CTET july 2025 ਹੈ ਜਿਹੜਾ, ਉਹਦੇ ਫਾਰਮ ਇਸ ਸਮੇਂ ਜਾਰੀ ਨਹੀਂ ਕੀਤੇ ਗਏ, ਠੀਕ ਹੈ। ਐਪਲੀਕੇਸ਼ਨ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਸਟਾਰਟ ਹੋ ਜਾਂਦੇ ਨੇ, ਇੱਥੇ ਉਹ ਜਾਰੀ ਤਾਂ ਨਹੀਂ ਕੀਤੇ ਗਏ ਕਿਉਂਕਿ ਉਹ ਰੂਲਸ ਆ ਜਿਹੜੇ ਚੇਂਜ ਹੋ ਰਹੇ ਨੇ। ਪ੍ਰੀਖਿਆ ਹੁਣ ਨਵੇਂ ਫਾਰਮੈਟ ਤੇ ਸੋਧੇ ਹੋਏ ਨਿਯਮਾਂ ਦੇ ਅਨੁਸਾਰ ਲਈ ਜਾਵੇਗੀ। ਮਤਲਬ ਹੋ ਸਕਦਾ ਤੁਹਾਨੂੰ ਦਸੰਬਰ 'ਚ ਤੇ ਜਾਂ ਫਿਰ ਜੁਲਾਈ 2026 ਦੇ ਵਿੱਚ ਜਿਹੜੀ ਹੈਗੀ ਹੈ CTET ਦੀ ਪ੍ਰੀਖਿਆ, ਉਹ ਨਵੇਂ ਬਦਲਾਵਾਂ ਦੇ ਨਾਲ ਦੇਖਣ ਨੂੰ ਮਿਲੂਗੀ। ਸੋ ਉਸ ਟਾਈਮ ਤੱਕ ਤੁਸੀਂ ਵੇਟ ਕਰੋ, notification ਤੁਹਾਨੂੰ ਅਗਸਤ 'ਚ ਜਿਹੜਾ ਹੈਗਾ ਉਹ ਮਿਲ ਜੂਗਾ, NCTE ਦੇ ਦੁਆਰਾ ਜਿਹੜਾ ਹੈਗਾ ਲਾਗੂ ਕੀਤਾ ਜਾਣਾ। ਇਸੇ ਤਰ੍ਹਾਂ ਸਿੱਖਿਆ ਖੇਤਰ ਦੇ ਵਿੱਚ ਸਾਥੀਓ ਇਹ ਬਦਲਾਅ ਨੇ ਜਿਹੜੇ ਸਿਰਫ ਇੱਕ ਪ੍ਰਸ਼ਾਸਕੀ ਸੁਧਾਰ ਨਹੀਂ ਹੈ, ਕਹਿੰਦੇ ਸਗੋਂ ਇੱਕ ਇਨਕਲਾਬੀ ਕਦਮ ਹੈ ਜੋ ਆਉਣ ਵਾਲੀਆਂ ਪੀੜ੍ਹੀਆਂ ਨੂੰ ਮਿਆਰੀ ਅਧਿਆਪਕ ਪ੍ਰਦਾਨ ਕਰਨ ਦੇ ਲਈ ਇੱਕ ਮੀਲ ਪੱਥਰ ਸਾਬਤ ਹੋਵੇਗਾ। CTET ਦੁਆਰਾ ਪ੍ਰਸਤਾਵਿਤ ਜਿਹੜੇ ਨਵੇਂ ਸਿਸਟਮ ਦੇ ਅਨੁਸਾਰ ਹੁਣ ਪ੍ਰੀਖਿਆ ਚਾਰ ਪੱਧਰਾਂ ਤੇ ਆਯੋਜਿਤ ਕੀਤੀ ਜਾਵੇਗੀ, ਠੀਕ ਹੈ ਜੀ। ਪਹਿਲਾ ਕੀ ਹੈ ਸਾਥੀਓ? ਪ੍ਰੀ ਪ੍ਰਾਇਮਰੀ, ਪ੍ਰੀ ਪ੍ਰਾਇਮਰੀ ਜਿਹਨੂੰ ਬਾਲ ਵਾਟਿਕਾ ਵੀ ਕਿਹਾ ਜਾਂਦਾ ਹੈ, ਠੀਕ ਹੈ। ਦੂਜਾ ਜਿਹੜਾ CTET ਹੈ ਪ੍ਰਾਇਮਰੀ, ਕਲਾਸ 1 ਤੋਂ 5 ਤੱਕ, ਤੇ ਤੀਜਾ ਹੈਗਾ ਜੂਨੀਅਰ, ਕਲਾਸ 6 ਤੋਂ 8 ਤੱਕ, ਤੇ ਚੌਥਾ ਹੈਗਾ TGT ਜਾਂ PGT, class 9 ਤੋਂ 12 ਤੱਕ। ਸੋ ਸਾਥੀਓ, ਇਹ ਚਾਰ ਪੈਟਰਨ ਹੈ ਜਿਹੜੇ, ਜਾਂ ਕਹਿ ਲਓ ਕਿ ਚਾਰ ਲੈਵਲ ਆਫ CTET ਆ ਜਿਹੜੇ ਉਹ ਹੋਣ ਜਾ ਰਹੇ ਨੇ। ਸੋ ਇਸ ਤੋਂ ਅੱਗੇ ਕਹਿੰਦੇ ਇਹ ਬਦਲਾਅ ਬੀਐਡ ਧਾਰਕਾਂ ਲਈ ਇੱਕ ਇਤਿਹਾਸਕ ਮੌਕਾ ਲੈ ਕੇ ਆਇਆ ਹੈ, ਠੀਕ ਹੈ ਜੀ। ਇੱਕ ਸਾਲਾ ਅਤੇ 2 ਸਾਲਾ ਬੀਐਡ ਕੋਰਸ ਹੁਣ ਚਾਰੇ ਪੱਧਰਾਂ ਦੇ ਅਧਿਆਪਕ ਭਰਤੀ ਦੇ ਲਈ ਵੈਧ ਮੰਨੇ ਜਾਣਗੇ। ਸਮਝ ਗਏ ਜੀ? ਚਾਹੇ 1 ਸਾਲ ਦੀ ਬੀਐਡ ਹੈ ਤੇ ਚਾਹੇ 2 ਸਾਲ ਦੀ ਬੀਐਡ ਕੀਤੀ ਵੀ ਹੈ ਉਹਨੇ, ਉਹ ਵੈਧ ਮੰਨੇ ਜਾਣਗੇ ਪ੍ਰਾਇਮਰੀ ਪੱਧਰ ਦੇ ਅਧਿਆਪਕਾਂ ਦੇ ਲਈ, ਜਾਂ ਕਹਿ ਲਓ ਕਿ ਚਾਰੇ ਪੱਧਰ ਦੇ ਅਧਿਆਪਕਾਂ ਦੇ ਲਈ। ਇਹ ਫੈਸਲਾ ਦੇਸ਼ ਭਰ ਦੇ ਵਿੱਚ ਲੱਖਾਂ ਬੀਐਡ ਉਮੀਦਵਾਰਾਂ ਨੂੰ ਇੱਕ ਨਵਾਂ ਰਸਤਾ ਪ੍ਰਦਾਨ ਕਰੇਗਾ। ਮਤਲਬ ETT ਦੀ ਵੈਲਿਊ ਹੈ ਜਿਹੜੀ ਹੁਣ ਉਹ ਇਸ ਲੈਵਲ ਦੀ ਤੇ ਦੋਨੇ ਡਿਗਰੀਆਂ ਦੀ ਜਿਹੜੀ ਵੈਲਿਊ ਆ, ਉਹ ਇੱਕ ਤਰ੍ਹਾਂ ਨਾਲ ਇੱਕ ਲੈਵਲ ਦੀ ਹੋ ਜਾਊਗੀ। ਪਰ ਫਾਇਦਾ ਕੀ ਹੈ? ਬੀਐਡ ਆ ਜਿਹੜਾ ਉਹ ਦੋਨੇ ਖੇਤਰਾਂ ਦੇ ਵਿੱਚ, ਪ੍ਰਾਇਮਰੀ, ਠੀਕ ਹੈ, ਤੇ ਸੈਕੰਡਰੀ ਸੈਕਟਰ ਦੇ ਵਿੱਚ ਜਾ ਸਕਦਾ, ਪਰ ਜਿਹੜਾ ETT ਵਾਲਾ ਉਹ ਪ੍ਰਾਇਮਰੀ ਸੈਕਟਰ ਦੇ ਵਿੱਚ ਹੀ ਜਿਹੜਾ ਕੰਪੀਟੀਸ਼ਨ ਹੈ ਲੜ ਸਕਦਾ। ਸੋ ਪੰਕਜ ਅਰੋੜਾ ਜਿਹੜੇ NCTE ਦੇ ਚੇਅਰਮੈਨ ਨੇ, ਉਹਨਾਂ ਦੀ ਇਹ ਮਤਲਬ ਜਿਹੜੀ ਸਟੇਟਮੈਂਟ ਹੈ। ਸੋ ਤਿਆਰ ਹੋ ਜਾਓ, ਅਧਿਆਪਕ ਬਣਨ ਦਾ ਸੁਪਨਾ ਹੁਣ ਵਧੇਰੇ ਸੰਗਠਿਤ, ਪਹੁੰਚਯੋਗ ਅਤੇ ਮਜ਼ਬੂਤ ਹੋ ਗਿਆ ਹੈ। ਠੀਕ ਹੈ ਸਾਥੀਓ, ਇਹ ਉਹਨਾਂ ਨੇ ਜਿਹੜਾ ਹੈਗਾ ਬਿਆਨ ਦਿੱਤਾ ਹੈ। ਭਾਰਤ ਦੀ ਸਿੱਖਿਆ ਪ੍ਰਣਾਲੀ ਹੁਣ ਇੱਕ ਨਵੇਂ ਯੁੱਗ ਦੇ ਵਿੱਚ ਪ੍ਰਵੇਸ਼ ਕਰ ਚੁੱਕੀ ਹੈ, NCTE chairman. ਸੋ ਇਹ ਜਾਣਕਾਰੀ ਸੀ ਤੁਹਾਡੇ ਨਾਲ। ਸੋ ਇਹਦੇ ਸੋਰਸਸ ਨੇ ਜਿਹੜੇ ਉਹ ਸਾਥੀਓ, ਇਹ ਨਿਊਜ਼ ਹੈ, ਠੀਕ ਹੈ ਜੀ, ਹਿੰਦੀ ਵਾਲੀ ਨਿਊਜ਼ ਹੈ ਇਹ। CTET ਹੋਣੇ ਜਾ ਰਹਾ ਹੈ ਇਤਿਹਾਸਕ ਪਰਿਵਰਤਨ, ਠੀਕ ਹੈ। ਸੋ ਇਹ ਸਾਰੇ ਦੀ ਸਾਰੀ ਨਿਊਜ਼ ਹੈ, ਤੁਹਾਨੂੰ ਦੇਖ ਹੀ ਰਹੀ ਹੋਵੇਗੀ, ਠੀਕ ਹੈ ਜੀ। ਇਹਦੇ ਵਿੱਚ ਅੰਡਰਲਾਈਨ ਕੀਤੇ ਹੋਏ ਨੇ। ਇਹ ਨਿਊਜ਼ ਤੁਹਾਨੂੰ ਗਰੁੱਪਾਂ ਦੇ ਵਿੱਚ ਮਿਲ ਜੂਗੀ। ਟੈਲੀਗ੍ਰਾਮ ਲਿੰਕ ਤੇ WhatsApp group ਦੇ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਪਏ ਨੇ, ਜੋ ਕਿ ਫ੍ਰੀ ਨੇ, ਉਹਨਾਂ ਨੂੰ ਤੁਸੀਂ ਜੁਆਇਨ ਕਰ ਲਓ। ਤੁਹਾਨੂੰ ਜਾਣਕਾਰੀ ਉਮੀਦ ਆ ਵਧੀਆ ਲੱਗੀ ਹੋਊਗੀ। ਇਸੇ ਤਰ੍ਹਾਂ ਦੀਆਂ ਜਾਣਕਾਰੀਆਂ ਦੇ ਲਈ ਲਾਈਕ ਜ਼ਰੂਰ ਕਰੋ, ਹੋਰ ਸਾਥੀਆਂ ਦੇ ਨਾਲ ਸ਼ੇਅਰ ਜ਼ਰੂਰ ਕਰੋ। ਤੇ ਸਾਥੀਓ, ਇੱਕ ਹਾਈਪ ਦਾ ਨਵਾਂ ਬਟਨ ਆਇਆ, ਠੀਕ ਹੈ। ਜਦੋਂ ਤੁਸੀਂ ਕਮੈਂਟ ਬਾਕਸ ਦੇ ਉੱਪਰ ਜਾਂਦੇ ਹੋ ਤਾਂ ਉੱਪਰ ਤੁਹਾਨੂੰ ਹਾਈਪ ਲਿਖਿਆ ਮਿਲਦਾ ਹੈ, ਉਹਨੂੰ ਤੁਸੀਂ ਜ਼ਰੂਰ ਟਿਕ ਕਰੋ। ਉਸ ਦੇ ਨਾਲ ਸਾਡੀ ਸਕੋਰਿੰਗ ਹੁੰਦੀ ਹੈ, ਠੀਕ ਹੈ। ਸਾਨੂੰ ਮਤਲਬ ਜਿਹੜੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਸਕੋਰਿੰਗ ਮਿਲਦੇ ਹੈ, ਤੇ ਸੋ ਉਸ ਨੂੰ ਹਾਈਪ ਜ਼ਰੂਰ ਕਰੋ। ਇਹ ਤੁਹਾਨੂੰ ਹੁਣ ਨਵੀਂ ਰਿਕੁਐਸਟ ਹੋਇਆ ਕਰੂਗੀ ਸਾਡੇ ਵੱਲੋਂ, YouTube ਨੇ ਜਿਹੜੇ ਰੂਲਸ ਨੇ ਉਹਨਾਂ ਦੇ ਚੇਂਜ ਹੋਣ ਦੇ ਕਾਰਨ। ਸੋ ਇਹ ਤੁਹਾਨੂੰ ਨਵੀਂ ਰਿਕੁਐਸਟ ਹੈ ਕਿ ਤੁਸੀਂ ਇਸ ਜਾਣਕਾਰੀ ਨੂੰ ਲਾਈਕ ਵੀ ਕਰਨਾ ਹੈ, ਸ਼ੇਅਰ ਵੀ ਕਰਨਾ ਹੈ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਚੈਨਲ ਨੂੰ ਵੀ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਤੇ ਨਾਲ ਦੀ ਨਾਲ ਹਾਈਪ ਜ਼ਰੂਰ ਕਰਨਾ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thanks for watching. ਜਲਦ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਨਾਲ।